ਕਪੂਰੀ ਪਿੰਡ ਦੇ ਵਿੱਚ ਹੀ ਬਟਨ ਨੱਪਿਆ ਸੀ ਇੱਕ, ਤੇ ਉੱਥੇ ਕਰੇਨਾਂ ਮਸ਼ੀਨਾਂ ਚੱਲ ਗਈਆਂ ਸਨ ਨਹਿਰ ਪੁੱਟਣ ਦੇ ਲਈ। ਇੱਥੋਂ ਦੇ ਜੋ ਵਸਨੀਕ ਨੇ ਉਹਨਾਂ ਤੋਂ ਪੁੱਛ ਕੇ ਪਤਾ ਲੱਗਿਆ ਵੀ ਕਹਿੰਦੇ ਸਾਰਾ ਇਲਾਕਾ ਜਿਵੇਂ ਨਾ ਇੱਕ ਤਰ੍ਹਾਂ ਦੀ ਛਾਉਣੀ ਬਣ ਜਾਂਦਾ। ਉਧਰੋਂ ਅਕਾਲੀ ਲੀਡਰਾਂ ਨੇ ਪੂਰਾ ਯਾਨੀ ਕਿ ਐਜੀਟੇਸ਼ਨ ਕੀਤਾ ਸੀ, ਬੱਸਾਂ ਦੀਆਂ ਬੱਸਾਂ ਕਹਿੰਦੇ ਭਰ ਭਰ ਕੇ ਜੇਲ੍ਹਾਂ 'ਚ ਲੈ ਕੇ ਗਏ ਉਹਨਾਂ ਨੂੰ। ਤੇ S Y L ਦੀ ਰਸਮੀ ਤੌਰ ਤੇ ਸ਼ੁਰੂਆਤ ਕੀਤੀ ਸੀ ਇੰਦਰਾ ਗਾਂਧੀ ਨੇ ਉੱਨੀ ਸੌ ਬਿਆਸੀ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਾਂਗੇ S Y L ਜਿੱਥੋਂ ਨਹਿਰ ਬਣਨੀ ਸ਼ੁਰੂ ਹੋਈ ਸੀ। ਮੈਂ ਇਸ ਵਕਤ ਖੜਿਆ ਘਨੌਰ ਸ਼ਹਿਰ 'ਚ ਪੈਂਦੇ ਪਿੰਡ ਕਮਾਲਪੁਰ ਤੇ ਕਪੂਰੀ ਦੇ ਵਿੱਚ। ਉਹ ਪਿੰਡ ਹੈਗਾ ਜੀ ਕਪੂਰੀ ਤੇ ਇੱਧਰ ਪਿੰਡ ਹੈ ਕਮਾਲਪੁਰ। ਅੱਠ ਅਪ੍ਰੈਲ ਉੱਨੀ ਸੌ ਬਿਆਸੀ ਨੂੰ ਮੌਕੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਉਹ ਆਈ ਸੀ ਤੇ ਉਸਨੇ ਰਸਮੀ ਤੌਰ ਤੇ ਸ਼ੁਰੂਆਤ ਕੀਤੀ ਸੀ S Y L ਨਹਿਰ ਬਣਾਉਣ ਦੀ। ਇੱਧਰਲੇ ਪਾਸੇ ਤੁਸੀਂ ਵੇਖੋਗੇ ਉਹਨਾਂ ਰੁੱਖਾਂ ਦੇ ਪਰਲੇ ਪਾਸੇ ਉਹ ਨਹਿਰ S Y L ਜਿੱਥੋਂ ਕੰਮ ਸ਼ੁਰੂ ਹੋਇਆ ਸੀ। ਕਹਿੰਦੇ ਇੰਦਰਾ ਗਾਂਧੀ ਨੇ ਰਸਮੀ ਤੌਰ ਤੇ ਕਹਿ ਲਓ ਟੱਪਾ ਲਾਇਆ ਜਾਂ ਟੱਕ ਲਾਇਆ। ਕੋਈ ਕਹਿੰਦਾ ਵੀ ਉੱਥੇ ਗਈ ਸੀ ਆਪ ਭਾਈ ਟੱਪ ਲਾਇਆ ਸੀ, ਕੋਈ ਕਹਿੰਦੇ ਨਹੀਂ ਉਹ ਕਪੂਰੀ ਮੰਡੀ ਦੇ ਵਿੱਚ ਹੀ ਪ੍ਰੋਗਰਾਮ ਸੀ ਉੱਥੇ, ਯਾਨੀ ਕਿ ਜਿਵੇਂ ਨੀਂਹ ਪੱਥਰ ਜਿਹਾ ਰੱਖਦੇ ਹੁੰਦੇ ਨੇ। ਇੱਕ ਮੈਂ ਉੱਧਰ ਪੁਲ ਤੇ ਦੁਕਾਨ ਵਾਲੇ ਨੂੰ ਪੁੱਛਿਆ, ਪਿੰਡਾਂ ਦੇ ਵਿੱਚ ਨਾ ਕਈ ਵਾਰੀ ਗੱਲ ਨੂੰ ਹੋਰ ਤਰ੍ਹਾਂ ਦੱਸਿਆ ਜਾਂਦਾ ਜਿਵੇਂ ਅੱਗੇ ਦੀ ਅੱਗੇ ਚੱਲਦਾ ਰਹਿੰਦਾ। ਕਹਿੰਦੇ ਨਹੀਂ ਉੱਥੇ ਤੇ ਨਹੀਂ ਸੀ ਗਈ ਤੇ ਕਪੂਰੀ ਪਿੰਡ ਦੇ ਵਿੱਚ ਹੀ ਬਟਨ ਨੱਪਿਆ ਸੀ ਇੱਕ ਤੇ ਉੱਥੇ ਕਰੇਨਾਂ ਮਸ਼ੀਨਾਂ ਚੱਲ ਗਈਆਂ ਸਨ ਨਹਿਰ ਪੁੱਟਣ ਦੇ ਲਈ। ਮੈਂ ਕਿਹਾ ਠੀਕ ਹੈ, ਆਓ ਮੈਂ ਤੁਹਾਨੂੰ ਹੁਣ ਲੈ ਕੇ ਚੱਲਦਾ ਉਸ ਜਗ੍ਹਾ ਤੇ ਜਿੱਥੇ ਸਾਰਾ ਯਾਨੀ ਕਿ ਘਟਨਾਕ੍ਰਮ ਹੋਇਆ ਤੇ ਤੁਹਾਨੂੰ ਦੱਸਦਾ ਵੀ ਉਦੋਂ ਕੀ ਕੁਛ ਉਦੋਂ ਹੁੰਦਾ ਰਿਹਾ। ਲਓ ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਉੱਧਰ S Y L ਨਹਿਰ ਦੇ ਉੱਤੇ ਤੇ ਨਾਲੇ ਵਿਖਾਨਾ ਉਹ ਜਗ੍ਹਾ ਜਿੱਥੋਂ ਯਾਨੀ ਕਿ ਹਰਿਆਣੇ ਵਾਲੇ ਪਾਸੇ ਤੇ ਪੰਜਾਬ ਵਾਲੇ ਪਾਸੇ ਬਣਨੀ ਸ਼ੁਰੂ ਹੋਈ ਸੀ। ਇਹ ਨਹਿਰ ਪ੍ਰੋਪਰ ਸੀ ਦੋ ਸੌ ਚੌਦਾਂ ਕਿਲੋਮੀਟਰ ਲੰਬੀ ਜਿਹੜੀ ਬਣਨੀ ਸੀ। ਹਰਿਆਣੇ ਨੇ ਤੇ ਪਹਿਲੇ ਹੀ ਪੰਜ ਛੇ ਸਾਲਾਂ 'ਚ ਹੀ ਆਪਣੀ ਬਾਨਵੇਂ ਕਿਲੋਮੀਟਰ ਪੱਟ ਲਈ ਸੀ, ਪੰਜਾਬ 'ਚ ਬਾਅਦ 'ਚ ਕੰਮ ਸ਼ੁਰੂ ਹੋਇਆ ਸੀ। ਇੱਕ ਇੱਕ ਪਾਸੇ ਆ ਘਨੌਰ, ਪਟਿਆਲਾ ਤੇ ਨਨਿੌਲਾ, ਆਹ ਉਹ ਪੁਲ ਹੈ ਜਿੱਥੇ ਆਪਾਂ ਹੁਣ ਆ ਗਏ ਹਾਂ S Y L ਨਹਿਰ। ਇੱਧਰ ਵੀ ਯਾਨੀ ਕਿ ਉਹ ਜਗ੍ਹਾ ਹੈ, ਆਪਾਂ ਪੰਜਾਬ 'ਚ ਹੀ ਹਾਂ ਹੱਲੇ ਆਪਾਂ ਦੋਨੇ ਪਾਸੇ। ਇਹ ਉਹ ਨਹਿਰ ਹੈ ਗੁਲਾਬਾਸ਼ੀ ਉੱਗੀ ਵਿੱਚ ਤੇ ਆਹ ਨਾਲ ਆਪਾਂ ਨਹਿਰੇ ਨਹਿਰ ਜਾ ਰਹੇ ਹਾਂ ਨਰਵਾਣਾ ਬ੍ਰਾਂਚ, ਠੀਕ ਹੈ। ਤੇ ਇਹਦੀ ਮੈਂ ਕਹਾਣੀ ਤੁਹਾਨੂੰ ਅੱਗੋਂ ਦੱਸਣਾ ਹੁਣ ਕਿ ਉੱਨੀ ਸੌ ਛਿਆਹਠ 'ਚ ਜਦੋਂ ਪੰਜਾਬ ਨਾਲੋਂ ਹਰਿਆਣਾ ਵੱਖ ਹੁੰਦਾ ਤਾਂ ਉਦੋਂ ਹੀ ਇਹ ਪਾਣੀ ਦਾ ਮੁੱਦਾ ਯਾਨੀ ਕਿ ਹੋਰ ਗਰਮਾ ਜਾਂਦਾ। ਤੇ ਉੱਨੀ ਸੌ ਛਿਹੱਤਰ ਦੇ ਵਿੱਚ ਨਾ ਇੱਕ ਫਿਰ ਸੈਂਟਰਲ ਆਦੇਸ਼ ਜਾਰੀ ਹੁੰਦਾ ਕਿ ਤੁਸੀਂ ਬਰਾਬਰ ਪਾਣੀ ਵੰਡ ਲਓ ਤੇ ਨਾਲੇ ਦਿੱਲੀ ਨੂੰ ਵੀ ਥੋੜ੍ਹਾ ਜਿਹਾ ਦੇ ਦਿਓ, ਪੁਆਇੰਟ ਜ਼ੀਰੋ ਟੂ ਐਮ ਐਫ ਦਿੱਲੀ ਨੂੰ ਦੇ ਦਿਓ, ਸਾਢੇ ਤਿੰਨ ਤਿੰਨ ਤੁਸੀਂ ਵੰਡ ਲਓ। ਕਹਿੰਦੇ ਐਂ ਕਿਵੇਂ ਜੀ? ਦੋਵੇਂ ਰਾਜ ਚਲੇ ਗਏ ਅਦਾਲਤ ਵਿੱਚ। ਤੇ ਆਹ ਜਿੱਥੇ ਮੈਂ ਖੜ੍ਹਿਆ ਹੋਣਾ ਪੁਲ ਜਿਹਾ ਬਣਿਆ, ਇੱਥੇ ਗੇਟ ਗੂਟ ਲੱਗੇ ਨੇ, ਇਹ ਪ੍ਰੋਪਰ ਉਹ ਜਗ੍ਹਾ ਹੈ। ਇੱਧਰ ਪਾਣੀ ਵਾਲੇ ਪਾਸੇ ਜਿਹੜਾ ਹੈਗਾ ਤੁਹਾਨੂੰ ਪਾਣੀ ਵਿਖਾਈ ਦੇ ਰਿਹਾ, ਇਹ ਹੈਗਾ ਆਪਣੀ ਅੰਬਾਲਾ ਡਿਵੀਜ਼ਨ ਹਰਿਆਣਾ ਇੱਧਰ ਨੂੰ, ਤੇ ਇੱਧਰ ਜਿੱਧਰ ਯਾਨੀ ਕਿ ਗੁਲਾਬਾਸ਼ੀ ਜੀ ਉੱਗੀ ਹੈ ਪੰਜਾਬ ਵਾਲਾ ਪਾਸਾ। ਇਹ ਪਾਣੀ ਹੈ ਉੱਧਰੋਂ ਯਾਨੀ ਕਿ ਘੁੰਮ ਘੁਮਾ ਕੇ ਨਰਵਾਣਾ ਬ੍ਰਾਂਚ ਦੇ ਘੁਮਾਇਆ ਘੁਮਾਇਆ ਗਿਆ, ਪ੍ਰੋਪਰ ਪਾਣੀ ਇੱਧਰੋਂ ਨਹੀਂ ਆ ਰਿਹਾ S Y L ਦੇ ਵਿੱਚ। ਤੇ ਦੋਵੇਂ ਰਾਜ ਤੁਰ ਗਏ ਆਪਣਾ ਅਦਾਲਤ 'ਚ ਤੇ ਇੰਦਰਾ ਗਾਂਧੀ ਨੇ ਕਿਹਾ ਕਿ ਕੇਸ ਕਰਾਤਾ ਵਾਪਸ, ਕਿਉਂਕਿ ਮੌਕੇ 'ਤੇ ਸਰਕਾਰਾਂ ਸਾਰੇ ਪਾਸੇ ਕਾਂਗਰਸ ਦੀਆਂ ਸੀ। ਤੇ ਫਿਰ ਇੱਕ ਸਹੀ ਵੰਡ ਵਾਸਤੇ ਇਹਨਾਂ ਨੇ ਫਿਰ ਤਜਵੀਜ਼ ਰੱਖੀ ਸੀ, ਕਹਿੰਦੇ S Y L ਬਣਾ ਦਿੰਦੇ ਹਾਂ, ਸਤਲੁਜ ਯਮੁਨਾ ਲਿੰਕ ਨਹਿਰ, ਕਿ ਉੱਧਰੋਂ ਭਾਖੜਾ ਡੈਮ 'ਚੋਂ ਕੱਢਦੇ ਹਾਂ ਨਹਿਰ ਤੇ ਜਾ ਕੇ ਯਮੁਨਾ 'ਚ ਮਿਲਾ ਦਿੰਦੇ ਹਾਂ।
ਹਰਿਆਣੇ ਨੂੰ ਪਾਣੀ ਮਿਲ ਜਾਏਗਾ, ਥੋੜ੍ਹਾ ਬਹੁਤਾ ਦਿੱਲੀ ਨੂੰ ਵੀ। ਅਤੇ ਅੱਠ ਅਪ੍ਰੈਲ ਉੱਨੀ ਸੌ ਬਿਆਸੀ ਨੂੰ ਇਸ ਜਗ੍ਹਾ 'ਤੇ ਆ ਕੇ ਫਿਰ ਕਪੂਰੀ ਪਿੰਡ ਆਪਾਂ ਸਮਾਗਮ ਹੋਇਆ ਨਾ, ਅਤੇ ਉਹ ਕਪੂਰੀ ਵੱਜਦਾ। ਅਤੇ ਇੱਥੇ ਫਿਰ ਉਦੋਂ ਸ਼੍ਰੋਮਣੀ ਅਕਾਲੀ ਦਲ ਨੇ ਕਪੂਰੀ ਪਿੰਡ 'ਚ ਹੀ ਮੋਰਚਾ ਲਾ ਦਿੱਤਾ ਸੀ। ਬੜੇ ਲੀਡਰ ਉਦੋਂ ਕਹਿੰਦੇ ਜੇਲ੍ਹਾਂ 'ਚ ਵੀ ਗਏ ਭਾਈ, ਪ੍ਰੋਪਰ ਚੱਲਦਾ ਰਿਹਾ ਕੰਮ ਪੂਰਾ, ਧਰਨੇ ਮੁ- ਮੁਜ਼ਾਹਰੇ ਚੱਲਦੇ ਰਹੇ। ਪਰ ਫਿਰ ਉੱਥੇ ਫਿਰ ਗੱਲ ਤੁਹਾਨੂੰ ਹੁਣ ਚੇਤਾ ਆ ਜਾਏਗੀ ਸਿੱਧੂ ਮੂਸੇ ਵਾਲੇ ਦੀ, ਪੁੱਤ ਬਗਾਨੇ ਨਹਿਰਾਂ 'ਚ ਡੇਕਾਂ ਲਾ ਹੀ ਦਿੰਦੇ। ਜਦੋਂ ਸਾਰੇ ਪਾਸੇ ਨਹੀਂ ਫਿਰ ਗੱਲ ਬਣੀ, ਫਿਰ ਉੱਨੀ ਸੌ ਨੱਬੇ ਦੇ ਵਿੱਚ ਨਾ ਜਿਹੜਾ ਇਸ ਨਹਿਰ ਦਾ ਚੀਫ ਇੰਜੀਨੀਅਰ ਸੀ ਐਮ ਐਸ ਸੀਕਰੀ, ਉਹਨੂੰ ਫਿਰ ਮਤਲਬ ਮਾਰ ਦਿੱਤਾ ਗਿਆ ਸੀ ਸਰਦਾਰ ਬਲਵਿੰਦਰ ਸਿੰਘ ਜਟਾਣੇ ਵੱਲੋਂ। ਅਤੇ ਉਸ ਤੋਂ ਬਾਅਦ ਇੱਕ ਨਹਿਰ ਦਾ ਕੰਮ ਹੋ ਗਿਆ ਸੀ ਬੰਦ। ਉਦੋਂ ਦਾ ਬੰਦ ਹੋਇਆ, ਅੱਜ ਤੱਕ ਬੰਦ ਹੀ ਪਿਆ ਏ। ਅਤੇ ਉੱਨੀ ਸੌ ਛਿਆਨਵੇਂ 'ਚ ਛੇ ਸਾਲਾਂ ਬਾਅਦ ਫਿਰ ਹਰਿਆਣੇ ਨੇ ਮੰਗ ਸੁਪਰੀਮ ਕੋਰਟ ਕੋਲ ਲੈ ਗਿਆ, ਭਾਈ ਸਾਨੂੰ ਪਾਣੀ ਦਵਾਓ। ਸੁਪਰੀਮ ਕੋਰਟ ਨੇ ਵੀ ਹੁਕਮ ਲਾਇਆ ਇੱਕ ਵਾਰੀ ਪ- ਵੀ ਤੁਸੀਂ ਪਾਣੀ ਦਿਓ। ਪੰਜਾਬ ਸਰਕਾਰ ਕਹਿੰਦੀ ਪਾਣੀ ਨਹੀਂ ਹੈ। ਉਸ ਸਮੇਂ ਫਿਰ ਕਾਂਗਰਸ ਦੇ ਜਿਹੜਾ ਮੁੱਖ ਮੰਤਰੀ ਸੀ ਆਪਣੇ ਕੈਪਟਨ ਅਮਰਿੰਦਰ ਸਿੰਘ ਨਾ ਦੋ ਹਜ਼ਾਰ ਚਾਰ ਦੇ ਵਿੱਚ ਚੰਗਾ ਕੰਮ ਕੀਤਾ ਸੀ ਇੱਕ। ਬਾਰਾਂ ਜੁਲਾਈ ਦੋ ਹਜ਼ਾਰ ਚਾਰ ਨੂੰ ਨਾ ਇੱਕ ਵਿਧਾਨ ਸਭਾ 'ਚ ਮਤਾ ਹੀ ਪਾਸ ਕਰਤਾ ਸੀ ਵੀ ਅਸੀਂ ਪਾਣੀਆਂ ਦੇ ਮੁੱਦੇ 'ਤੇ ਜਿਹੜੇ ਵੀ ਸਾਡੇ ਸਮਝੌਤੇ ਪਿੱਛੇ ਹੋਏ ਨੇ ਉਹ ਸਾਰੇ ਅਸੀਂ ਰੱਦ ਕਰਨੇ ਆ, ਕਿਉਂਕਿ ਸਾਡੇ ਕੋਲ ਪਾਣੀ ਹੁਣ ਹੈ ਨਹੀਂ। ਹਰਿਆਣਾ ਕਹਿ ਰਿਹਾ ਪਾਣੀ ਦਿਓ, ਸੁਪਰੀਮ ਕੋਰਟ ਵੀ ਕਹਿ ਰਹੀ ਪਾਣੀ ਦਿਓ, ਪੰਜਾਬ ਸਰਕਾਰ ਕਹਿ ਰਹੀ ਹੈ ਨਹੀਂ। ਪਿੱਛੇ ਜੇ ਭਗਵੰਤ ਮਾਨ ਨੇ ਤੇ ਵੀ ਕਹਿ ਤਾ ਸੀ, ਕਹਿੰਦਾ ਚਲੋ ਹੈਲੀਕਾਪਟਰ 'ਚ ਆਪਾਂ ਨਾ ਸਤਲੁਜ ਦੇ ਉੱਤੇ ਉੱਤੇ ਚੱਲਦੇ ਹਾਂ ਅਤੇ ਜਿੱਥੇ ਤੁਹਾਨੂੰ ਪਾਣੀ ਨਜ਼ਰ ਆਇਆ ਦੇਣ ਜੋਗਾ ਸਾਨੂੰ ਦੱਸ ਦਿਓ ਵੀ ਪਾਣੀ ਦੇ ਸਕਦੇ ਹਾਂ ਹਰਿਆਣੇ ਨੂੰ। ਪਾਣੀ ਤਾਂ ਪਹਿਲਾਂ ਹੀ ਹੋਰ ਪਾਸੇ ਵੰਡ ਵੁੰਡ ਛੱਡਿਆ। ਪੰਜਾਬ ਨੂੰ ਦਰਿਆਵਾਂ ਦੀ ਧਰਤੀ ਆਉਂਦੇ ਹਾਂ, ਪਹਿਲਾਂ ਪੰਜ ਦੀ, ਚਲੋ ਹੁਣ ਢਾਈ ਪੌਣੇ ਤਿੰਨ ਦਰਿਆ ਵਗਦੇ ਨੇ, ਉਹ ਵੀ ਪਾਣੀ ਪਤਾ ਨਹੀਂ ਕਿਸ ਪਾਸੇ ਜਾ ਰਿਹਾ। ਫਿਰ ਕਹਿੰਦੇ ਪਾਣੀ ਦਾ ਲੈਵਲ ਥੱਲੇ ਆ ਰਿਹਾ। ਟਿਊਬਵੈੱਲਾਂ ਦੀ ਤਾਂ ਲੋੜ ਹੀ ਨਹੀਂ ਪੈਣੀ, ਜਿਹੜੀ ਧਰਤੀ ਪੰਜ ਦਰਿਆਵਾਂ ਦੀ ਹੈ, ਉੱਥੇ ਐਡੇ ਐਡੇ ਡੂੰਘੇ ਬੋਰ ਕਰਨ ਦੀ ਕੀ ਲੋੜ ਹੈ? ਪਾਣੀਆਂ ਦੇ ਮਤਲਬ ਪੰਜਾਬ ਨੂੰ ਹੀ ਪ੍ਰੋਪਰ ਨਹੀਂ ਪਾਣੀ ਵੰਡਿਆ ਜਾ ਰਿਹਾ ਦਰਿਆਵਾਂ ਦਾ, ਤੁਸੀਂ ਦੂਜੇ ਰਾਜਾਂ ਦੀ ਗੱਲ ਕਰਦੇ ਹੋ। ਪਤਾ ਨਹੀਂ ਕੀ ਕੀ ਸਰਕਾਰਾਂ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ। ਕਿਸੇ ਚੰਗੇ ਸਿਆਣੇ ਸਿਰ ਦੀ ਲੋੜ ਹਮੇਸ਼ਾ ਪੰਜਾਬ ਨੂੰ ਰਹੀ ਹੈ, ਪੰਜਾਬ ਦੇ ਪਾਣੀਆਂ ਨੂੰ ਰਹੀ ਏ। ਇਹ ਮੁੱਦਾ ਹੁਣ ਵੀ ਜਿਉਂਦਾ ਤਿਉਂ ਪਿਆ। ਜਦੋਂ ਵੋਟਾਂ ਆਉਂਦੀਆਂ ਨੇ, ਚੋਣਾਂ ਆਉਂਦੀਆਂ ਨੇ, ਉਦੋਂ ਇਹ ਸੁਰਖੀਆਂ ਦੇ ਵਿੱਚ ਆ ਜਾਂਦੀ ਹੈ ਨਹਿਰ S Y L.